ਬਸ ਥੋੜਾ ਜਿਹਾ ਰਹਿ ਗਿਆ ਕੰਮ, ਅੱਗੇ ਅੱਗੇ ਹੀ ਲਾਉਂਦੇ ਮਿੱਟੀ।
ਕੱਲ ਲਗਾ ਲੱਗ ਰਿਹਾ ਝੋਟਾ ਮਰਨਾ।
ਹੈਂ, ਥਾਂ ਤੋਂ ਬਹੁਤ ਕੰਮ ਕਰਾਓ, ਇਹਨੂੰ ਤਾਂ ਕਹਿ ਰਿਹਾ ਮੈਂ।
ਕੰਡੇ ਤੋਂ ਦੇਖ ਦੋ ਬਾਹਰ।
ਹੈਂ, ਆਹੋ, ਜਾਂ ਕੰਮ ਕਰਾਉਣਾ ਉਹ ਚਾਚਾ ਹੈ ਨਾ ਵੀ ਤੈਨੂੰ ਅੱਗੇ ਗੋਭੀ ਉਹ ਚਾਚਾ ਨਹੀਂ।
ਹਾਂ, ਵਾਹ ਚਾਚਾ ਛਿੱਟਾ ਹੀ ਦਬਾਉਂਦੇ ਆ।
ਹੂੰ।
ਉਹ ਕਹਿੰਦਾ ਤੂੰ ਨਾ, ਉਹ ਜਾ ਰੇ ਉਧਰ ਲਈ ਜਾ ਕੇ ਜੋਸ਼ੀ ਕਾ ਚਾਚਾ ਕਹਦੇ ਕੱਢੇ ਫੇਰ।
ਹੈਂ,
ਉਹ ਬਾਹਰ ਤੋਂ ਖੇਤਾਂ ਮੈਂ ਤਾਂ ਜਾਰ ਜਾਰ ਆ
ਮੈਂ ਕਹਿੰਦਾ ਕਿ ਚਾਚਾ ਨਹੀਂ ਕਹਿ ਸਕਦਾ।
ਖੇਤਾਂ ਮੈਂ ਤਾਂ।
ਓ ਜਾਲੇ, ਓ ਜਾਲੇ, ਜਾਲੇ, ਮੈਂ ਚਾਚਾ ਨਹੀਂ ਕਹਿ ਸਕਦਾ।
ਆਹੋ,
ਉਹ ਖੇਤਾਂ ਮੈਂ ਤਾਂ ਜਾਰ ਜਾਰ ਹੋਵਾਂ
ਅੱਛਾ ਜੀ, ਲੈ।
ਕਰੇ ਚਾਚਾ।
ਹੂੰ, ਚਾਚਾ ਕਰਾਂ ਚਾਚਾ ਪਹਿਲਾਂ ਤਾਂ ਬਹੁਤ ਕੰਮ ਕਰਿਆ ਕਰਦੇ,
ਬੁੜੇ ਨੂੰ
ਬਹੁਤ ਕੰਮ ਕਰੇ।
ਕੰਮੇ ਪਹਿਲਾਂ ਬਹੁਤ ਕਰਿਆ ਕਰਦੇ, ਹੁਣ ਤਾਂ ਕੰਮੇ ਹੀ ਨਹੀਂ ਹੈਗੇ ਕੋਈ।
ਹੁਣ ਕਿਹੜੇ ਕੰਮ ਹੈ? ਹੁਣ ਕੰਮ ਹੀ ਨਹੀਂ ਹੈਗਾ।
ਨਾ ਕੰਮੇ ਨਹੀਂ ਹੈਗਾ ਹੁਣ ਤਾਂ ਕੋਈ।
ਨਾ ਨਾ, ਉਹੀ ਕਹੇ ਦੀ ਵੀ ਬਹੁਤ ਕੰਮ ਹੈ, ਹੁਣ ਕੰਮ ਹੀ ਨਹੀਂ ਹੈਗਾ।
ਨਾ, ਹੁਣ ਨਹੀਂ ਹੈਗਾ ਕੰਮ।
ਤੇਰਾ ਹੁਣ ਮਰਿਆ ਕੀ ਹਾਣੀ।
ਨਾ, ਕੰਮ ਬਹੁਤ ਕਰਿਆ ਜਾਂਦਾ ਪਹਿਲਾਂ ਤਾਂ।
ਹਾਂ।
ਲਾਗੂ ਹੁਣ ਉੱਤੇ ਜਾ ਜਾਣਗੇ, ਉੱਥੇ ਫਿਰ ਕਦੀ
ਹੈਂ।
ਲਾਗੂ ਹੁਣ ਉੱਤੇ ਜਾ ਕੇ ਉਹ ਕਰਨਗੇ।
ਹੂੰ।
ਹਾਂ।
ਔਰ ਮਾਰਾ ਛਿੱਟਾ
ਬਹੁਤ ਮਾਰ ਦੋ ਚਿੱਟਾ ਹਰਾ। ਕਿਹੜੀ ਹੈ ਪਤਾ?
ਪੰਦਰਾਂ ਸੌ ਨੌ।
ਅੱਛਾ, ਪੰਦਰਾਂ ਸੌ ਨੌ ਹੈ।
ਉਹ ਬਹਿ ਜਮਾ ਪਿੱਛੋਂ ਜੀ ਆ ਕੇ ਘਾਟ ਜੱਦੀ ਜੇ ਲੋੜੀ ਆਪਦੀ ਤੋਂ ਲਈ ਜੇ ਪੱਟ ਕੇ।
ਨਾ ਜ਼ਰੂਰੀ ਹੈ।
ਹੋਰ।
ਵਿੱਚੋਂ ਥੋੜ੍ਹੀ ਜਿਹੀ ਗੌਰ ਜੀ ਵੱਧ ਕਰਨੀ ਪੜੇ ਵੈਸਾ।
ਹੈ ਹੋਰ ਜੀ ਫਿਰ ਇਹਨੂੰ ਦੋ ਦਿਨ ਪਾਣੀ ਨਾ ਉਹ ਕਰਨ ਦੇ, ਤਿੰਨ ਦਿਨ।
ਗੌਰ ਜੀ ਵੱਧ ਕਰਨੀ ਪੜੇ। ਹਾਂ।
ਕਿਤੇ ਦੱਸ ਦੂੰ।